ਅੱਛਾ, ਖੇਤੀ ਛੱਡ ਦੋ, ਹੁਣ ਟੌਫੀਆਂ ਵੇਚਿਆ ਕਰਨਗੇ ਕਿਸਾਨ, ਕਿਉਂਕਿ ਤੁਹਾਡੇ ਕੋਲ ਜ਼ਮੀਨ ਨਹੀਂ ਛੱਡਣੀ। ਸੰਕੇਤ ਕੀ ਹੈ ਕਿ ਜ਼ਮੀਨਾਂ 'ਚੋਂ ਹੋ ਵਿਹਲੇ, ਟੌਫੀਆਂ ਵੇਚਿਆ। ਹੁਣ ਇਹ ਦੱਸੋ, ਪਹਿਲਾਂ ਹਾਈਵੇ ਕੱਢੇ ਆ, ਚੌੜੀਆਂ ਸੜਕਾਂ ਹੋਈਆਂ, ਕਿਤੇ ਰੌਲਾ ਨਹੀਂ ਪਿਆ। ਕਾਰਨ ਇਹ, ਜਿੰਨੇ ਪੈਸੇ ਅਗਲੇ ਨੇ ਮੰਗੇ ਦੇ ਤੇ। ਬਰਨਾਲਾ ਬਾਈਪਾਸ ਨਿਕਲ ਵੇਲੇ ਸਾਡੇ ਕੋਲੇ ਬੰਦੇ ਆਏ, ਧਨੌਲਾ ਬਾਈਪਾਸ ਵੇਲੇ ਬੰਦੇ ਆਏ ਸਾਡੇ ਕੋਲੇ ਵੀ ਇੱਥੋਂ ਦੀ ਜੀ ਸਾਡੀਆਂ ਤਾਂ ਜ਼ਮੀਨਾਂ ਕਿੱਲਾ ਵੱਢ ਜਾਣਗੀਆਂ। ਆਪਾਂ ਕਿਹਾ ਵੀ ਇਹ ਜੇ ਮਰਜ਼ੀ ਨਾਲ ਕੱਢਦੇ ਆ ਨਾ, ਇਹ ਸੜਕ ਆਪਾਂ ਨਿਕਲ ਨਹੀਂ ਦੇਣੀ, ਤੁਸੀਂ ਕਾਇਮ ਹੋ। ਅਸੀਂ ਉਡੀਕ ਰਹੇ ਹਾਂ, ਸੜਕ ਨਿਕਲਣ ਲੱਗ ਗਈ। ਜਦੋਂ ਪਤਾ ਲੱਗਿਆ ਵੀ ਯਾਰ ਇਹ ਕੀ ਗੱਲ ਹੋਈ ਵੀ ਸੜਕਾਂ ਤਾਂ ਨਿਕਲ ਵੀ ਗਈਆਂ, ਕਹਿੰਦੇ ਪੈਸੇ ਮੂੰਹ ਮੰਗਿਆਂ ਦੇ ਤੇ ਬਈ। ਹੁਣ ਭਰਾਵੋ, ਜਿਹੜੀ ਸੋਡੀ ਆਹ ਜ਼ਮੀਨ ਆਈ ਹੈ, ਲੈਂਡ ਪੂਲਿੰਗ ਪਾਲਿਸੀ, ਇਹਦਾ ਕੱਚਾ ਕੋਹੜ ਹੈ, ਇਹਦਾ ਧੇਲਾ ਵੀ ਨਹੀਂ ਦੇਣਾ ਤੁਹਾਨੂੰ। ਇਹਦਾ ਇੱਕ ਰੋਕ ਲਾਤੀ ਕਿ ਜੇ ਲੈਂਡ ਪੂਲਿੰਗ ਪਾਲਿਸੀ ਦੇ ਅੰਦਰ ਇੰਨੇ ਪਿੰਡ ਆ ਗਏ ਭਾਈ, ਤੁਹਾਡੀ ਜ਼ਮੀਨ ਨਾ ਵਿਕ ਸਕਦੀ ਹੈ, ਨਾ ਇਹ ਕਰਜ਼ਾ ਚੱਕ ਸਕਦੇ ਹੋ ਤੁਸੀਂ, ਨਾ ਮੇਰੇ ਖਿਆਲ 'ਚ ਤਾਂ ਪਾਲਿਸੀ ਦਾ ਜ਼ਿਆਦਾ ਰਾਜੇਵਾਲ ਸਾਹਿਬ ਨੇ ਬਣੇ ਮਿਲਿਆ ਮਕਾਨ ਵੀ ਨਹੀਂ ਪਾ ਸਕਦੇ। ਜਾਣੀ ਇਹ ਰੋਕਾਂ ਲਾ ਕੇ ਰਿਜ਼ਰਵ ਕਰ ਲਈ ਆਪਦੇ ਵਾਸਤੇ। ਤੁਹਾਡੀ ਆਪਦੀ ਜ਼ਮੀਨ, ਉਹ 'ਚ ਤੁਹਾਨੂੰ ਘਰ ਪਾਉਣ ਵਾਸਤੇ ਪਲਾਟ ਕਿਸੇ ਨੇ ਮੰਗਿਆ ਵੀ ਸਾਨੂੰ ਆਪਦੀ ਜ਼ਮੀਨ ਦੇ ਵਿੱਚ ਤੁਸੀਂ ਪਲਾਟ ਦਿਓ? ਤੁਹਾਨੂੰ ਆਗਿਆ ਲੈਣੀ ਪੈਣੀ ਸਾਨੂੰ ਕਮਰਸ਼ੀਅਲ ਵਾਸਤੇ ਦੋ ਸੌ ਗਜ ਦਾ ਪਲਾਟ। ਅੱਛਾ, ਖੇਤੀ ਛੱਡ ਦੋ, ਹੁਣ ਟੌਫੀਆਂ ਵੇਚਿਆ ਕਰਨਗੇ ਕਿਸਾਨ, ਕਿਉਂਕਿ ਤੁਹਾਡੇ ਕੋਲ ਜ਼ਮੀਨ ਨਹੀਂ ਛੱਡਣੀ। ਸੰਕੇਤ ਕੀ ਹੈ ਕਿ ਜ਼ਮੀਨਾਂ ਚੋਂ ਹੋ ਵਿਹਲੇ, ਟੌਫੀਆਂ ਵੇਚਿਆ। ਇੱਧਰ ਨੂੰ ਜਾ। ਇਸ ਵੇਲੇ ਜਿੰਨੀ ਕਿਸਾਨੀ ਹੈ, ਜਿੰਨੇ ਤੁਸੀਂ ਬੈਠੇ ਹੋ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹੋ, ਨੈਸ਼ਨਲ ਮੀਡੀਆ ਨਾਲ ਜੁੜੇ ਹੋਏ ਹੋ, ਦੁਨੀਆ ਨਾਲ ਜੁੜੇ ਹੋਏ ਹੋ, ਇਸ ਗੱਲ ਦਾ ਸਾਨੂੰ ਕੋਈ ਭੁਲੇਖਾ ਨਹੀਂ ਕਿ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰਨਾ ਹੈ। ਕਿਸਾਨ ਜਥੇਬੰਦੀਆਂ ਦਾ ਹੋਕਾ ਕਿ ਜ਼ਮੀਨਾਂ ਨਾ ਵੇਚ ਦਿਓ, ਕਰਜ਼ੇ ਉਤਰਦੇ ਰਹਿਣਗੇ ਆਪੇ, ਕਰਜ਼ੇ ਖੜੇ ਦੇ ਖੜੇ ਖੜੇ ਰਹਿਣ ਦੇ, ਥੱਕ ਜਾਣਗੇ ਜਿੱਦੇ ਬਹਿ ਜਾਣਗੇ ਆਪੇ, ਜ਼ਮੀਨਾਂ ਨਾ ਵੇਚ ਦਿਓ।
ਸਾਰੋ ਜਿਵੇਂ ਮਰਜ਼ੀ ਸਾਰੋ ਬਾਈ। ਜ਼ਮੀਨ ਸਾਡੇ ਕੋਲੇ ਕਿੰਨੀ ਕੁ ਜ਼ਮੀਨ ਹੈ ਬਾਈ ਪੰਜਾਬ ਕੋਲੇ? ਡੇਢ ਪਰਸੈਂਟ। ਹਿੰਦੁਸਤਾਨ ਦੀ ਕੁੱਲ ਜ਼ਮੀਨ ਦਾ ਡੇਢ ਪਰਸੈਂਟ ਹਿੱਸਾ ਸਾਡੇ ਕੋਲੇ ਹੈ ਤੇ ਹਿੰਦੁਸਤਾਨ ਦੀ ਕੁੱਲ ਜ਼ਮੀਨ ਚੋਂ ਛਿਆਲੀ ਪਰਸੈਂਟ ਜ਼ਮੀਨ ਹੈ ਜਿਹੜੀ ਇਹ ਵਾਹੁੰਦੇ ਹੈ। ਚੁਰੰਜਾ ਪਰਸੈਂਟ ਜ਼ਮੀਨ ਦੇ ਵਿੱਚ ਖੇਤੀ ਨਹੀਂ ਹੁੰਦੀ ਭਾਰਤ ਦੇ ਵਿੱਚ। ਉੱਥੇ ਬਣਾ ਲਓ ਜਿਹੜਾ ਪੂਲਿੰਗ ਪਾਲਿੰਗ ਬਣਾਉਣਾ ਬਾਈ, ਉੱਥੇ ਕਰ ਲਓ ਜਿਹੜਾ ਕੁਝ ਕਰਨਾ ਹੈ। ਦੁਨੀਆ ਅਨਾਜ ਦੇ ਸੰਕਟ ਵਿੱਚੋਂ ਦੀ ਲੰਘ ਰਹੀ ਹੈ, ਅਨਾਜ ਦੇਣ ਵਾਲਾ ਸੂਬਾ ਇਹ, ਤੇ ਇਹ ਸੂਬੇ ਦੇ ਵਿੱਚੋਂ ਤੁਸੀਂ ਕਿਹਦੀਆਂ ਲੋੜਾਂ ਪੂਰੀਆਂ ਕਰਨ ਜਾ ਰਹੇ ਹੋ? ਟਰੰਪ ਹੋਰਾਂ ਦੀਆਂ, ਯੂਰਪੀਅਨ ਦੇਸ਼ਾਂ ਦੀਆਂ, ਵਿਕਸਿਤ ਮੁਲਕਾਂ ਦੀਆਂ, ਜਿਨ੍ਹਾਂ ਦੀ ਇਹ ਲੋੜ ਬਣੀ ਹੋਈ ਹੈ ਕਿ ਤੁਸੀਂ ਅਨਾਜ ਦੇ ਭੰਡਾਰ ਕਰਨੇ ਬੰਦ ਕਰੋ, ਸਰਕਾਰੀ ਖਰੀਦ ਬੰਦ ਕਰੋ, ਝੋਨਾ ਤੇ ਕਣਕ ਪੈਦਾ ਕਰਨੀ ਬੰਦ ਕਰੋ, ਆ ਪਸ਼ੂ ਪਸ਼ੂ ਰੱਖਣੇ ਦੇ ਵੀ ਬੰਦ ਕਰੋ, ਇਹਨਾਂ ਦੀ ਸਰਕਾਰੀ ਕੀਮਤ ਵੀ ਬੰਦ ਕਰੋ, ਕਿਉਂਕਿ ਤੁਸੀਂ ਅਨਾਜ ਨਾ ਬੀਜਿਆ ਕਰੋ, ਸਾਡੇ ਕੋਲੇ ਬਹੁਤ ਮਾਲ ਪਿਆ ਤੁਹਾਨੂੰ ਖਵਾਉਣ ਵਾਸਤੇ, ਭੇਜਣ ਵਾਸਤੇ। ਅਮਰੀਕਾ ਦਾ ਆਟਾ ਖਾਇਆ, ਅਮਰੀਕਾ ਦਾ ਦੁੱਧ ਪੀਆ, ਅਮਰੀਕਾ ਆਂਡੇ ਵੀ ਤੁਹਾਨੂੰ ਅਮਰੀਕਾ ਤੋਂ ਆਇਆ ਕਰਨ, ਮੱਛੀ ਦਾ ਮਾਸ ਵੀ ਤੁਹਾਨੂੰ ਅਮਰੀਕਾ ਤੋਂ ਆਇਆ ਕਰੂ। ਜ਼ਿੰਦਗੀ ਦੀਆਂ ਕੁੱਲ ਲੋੜਾਂ ਪੂਰੀਆਂ ਕਰਨ ਦਾ ਸਾਰਾ ਸਮਾਨ ਤੁਹਾਨੂੰ ਅਮਰੀਕਾ ਦੇ ਆਇਆ ਕਰੂ। ਆ ਮੁਕਤ ਵਪਾਰ ਵਾਲੀ ਗੱਲ ਵੀ ਬਾਈ ਉੱਥੋਂ ਹੀ ਨਿਕਲੀ।